ਹਾਂ ਵੀ, ਹਲਕਾ ਬਠਿੰਡਾ ਦੇ ਵੋਟਰਾਂ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਆ, ਜਿਵੇਂ ਕਿ ਅੱਜ ਸਵੇਰ ਦੀ ਇੱਕ ਸੋਸ਼ਲ ਮੀਡੀਆ ਤੇ ਅਖਬਾਰ ਦੀ ਕਟਿੰਗ ਵਾਇਰਲ ਹੋ ਰਹੀ ਆ ਵੀ ਜਿਹੜੀ ਹਲਕਾ ਬਠਿੰਡਾ ਤੋਂ ਲੱਖਾ ਸਿੰਘ ਸਿਧਾਣਾ ਦੀ ਨਾਮਜ਼ਦਗੀ ਦੇ ਪੇਪਰ ਸੀਗੇ, ਉਹ ਰੱਦ ਹੋ ਗਏ। ਬਾਈ, ਇਹ ਬਿਲਕੁਲ ਫੇਕ ਖਬਰ ਆ। ਜਿਹੜੇ ਕਾਗਜ਼ ਸੀਗੇ ਨਾਮਜ਼ਦਗੀ ਦੇ, ਉਹ ਮਨਜ਼ੂਰ ਹੋ ਗਏ ਆ ਤੇ ਇੱਕ ਦੋ ਦਿਨਾਂ ਤਾਈਂ ਜਿਹੜਾ ਕਿ ਚੋਣ ਨਿਸ਼ਾਨ ਲੱਖਾ ਸਿੰਘ ਸਿਧਾਣਾ ਨੂੰ ਮਿਲ ਜਾਣਾ। ਪਰ ਇਹ ਸਰਕਾਰਾਂ ਕਿਵੇਂ ਜਿਹੜਾ ਕਿ ਪੰਜਾਬ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦਾ ਨੌਜਵਾਨ ਜਾਂ ਯੋਧਾ, ਉਹਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀਆਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਦਿਨਾਂ ਦੇ ਵਿੱਚ ਖਡੂਰ ਸਾਹਿਬ ਤੋਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਦਾ ਇੱਕ ਨਕਲੀ ਨਾਂ ਦਾ ਸੇਮ ਬੰਦਾ ਉਹਦੇ ਵਿਰੋਧ ਦੇ ਵਿੱਚ ਖੜ੍ਹਾ ਕਰਤਾ। ਸਰਕਾਰਾਂ ਇਹਨਾਂ ਯੋਧਿਆਂ ਨੂੰ ਬਦਨਾਮ ਕਰਨਾ ਚਾਹੁੰਦੀਆਂ ਤਾਂ ਜੋ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਆਵਾਜ਼ ਨਾ ਬੁਲੰਦ ਹੋ ਸਕੇ। ਇਸ ਕਰਕੇ ਸਾਰੇ ਵੋਟਰਾਂ ਨੂੰ ਬਈ, ਖਡੂਰ ਸਾਹਿਬ ਦਿਆਂ ਨੂੰ ਤੇ ਹਲਕਾ ਬਠਿੰਡਾ ਦਿਆਂ ਨੂੰ ਅਪੀਲ ਕਰਦੇ ਆ ਵੀ ਇਹਨਾਂ ਅਫਵਾਹਾਂ ਤੋਂ ਦੂਰ ਰਿਹਾ ਜਾਵੇ ਤੇ ਜਿਹੜੇ ਪੇਪਰ ਆ ਵੀ ਉਹਨਾਂ ਦੇ ਨਾਮਜ਼ਦ ਹੋ ਗਏ ਆ, ਮਨਜ਼ੂਰ ਹੋ ਗਏ ਆ ਤੇ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਕਿ ਉਹਨਾਂ ਦਾ ਚੋਣ ਨਿਸ਼ਾਨ ਜਿਹੜਾ ਕਿ ਮਿਲ ਜਾਣਾਗਾ ਤੇ ਉਹ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਉਧਰੋਂ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਤੇ ਇੱਧਰ ਬਾਈ ਬਠਿੰਡੇ ਤੋਂ ਲੱਖਾ ਸਿੰਘ ਸਿਧਾਣਾ ਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਤੁਹਾਡੇ ਹੱਕਾਂ ਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਬੁਲੰਦ ਹੋ ਸਕੇ ਤੇ ਜਿਵੇਂ ਕਿ ਪੰਜਾਬ ਦੇ ਹੋਰ ਜਿੰਨੇ ਵੀ ਮੁੱਦੇ ਆ, ਉਹਨਾਂ ਮੁੱਦਿਆਂ ਨੂੰ ਉਠਾਇਆ ਜਾ ਸਕੇ ਪਾਰਲੀਮੈਂਟ ਦੇ ਵਿੱਚ। ਇਸ ਲਈ ਇਹਨਾਂ ਫੇਕ ਅਫਵਾਹਾਂ ਤੋਂ ਦੂਰ ਰਹੋ, ਇਹਨਾਂ ਫੇਕ ਅਫਵਾਹਾਂ ਨੂੰ ਅੱਗੇ ਨਾ ਵਧਾਓ। ਸਰਕਾਰਾਂ ਜਾਣ ਬੁੱਝ ਕੇ ਇਹਨਾਂ ਯੋਧਿਆਂ ਨੂੰ ਬਦਨਾਮ ਕਰਨਾ ਚਾਹੁੰਦੀਆਂ। ਅਸੀਂ ਅਪੀਲ ਕਰਦੇ ਹਾਂ ਵੀ ਖਡੂਰ ਸਾਹਿਬ ਤੋਂ ਲੱਖਾ ਖਡੂਰ ਸਾਹਿਬ ਤੋਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਬਠਿੰਡੇ ਤੋਂ ਲੱਖਾ ਸਿੰਘ ਸਿਧਾਣਾ, ਇੱਧਰ ਸੰਗਰੂਰ ਤੋਂ ਹੈਗਾ ਆਪਣਾ ਵੀ ਸਿਮਰਨਜੀਤ ਸਿੰਘ ਮਾਨ ਤੇ ਫਰੀਦਕੋਟ ਤੋਂ ਭਾਈ ਸਾਹਿਬ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਸਰਬਜੀਤ ਸਿੰਘ ਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਸਪੋਰਟ।